ਇਹ ਇੱਕ ਨਾ ਨਵੀਂ ਸ਼ੁਰੂਆਤ ਹੈ। ਇਹ ਮੈਨੂੰ ਲੱਗਦਾ ਵੀ ਪੂਰੇ ਦੇਸ਼ ਦੇ ਵਿੱਚ ਪਹਿਲਾ ਇਨੀਸ਼ੀਏਟਿਵ ਹੈ, ਜਿੱਥੇ ਅਸੀਂ ਇੱਕ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ, ਇੱਕ ਮਰੀਜ਼ ਸਹਾਇਤਾ ਕੇਂਦਰ ਨੂੰ ਆਪਾਂ ਕਹਿ ਸਕਦੇ ਹਾਂ। ਇਹ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਵੀਂ ਕਿਸਮ ਦਾ ਜਿਹੜਾ ਹੈਗਾ ਉਪਰਾਲਾ ਹੈਗਾ। ਇਹਦੇ ਨਾਲ ਕੀ ਹੈ ਕਿ ਜਦੋਂ ਕੋਈ ਪਿੰਡ ਦਾ ਬੰਦਾ ਆਉਂਦਾ ਇੱਥੇ, ਉਹ ਵਿਚਾਰਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਉਹਨੂੰ ਤਾਂ ਪਤਾ ਵੀ ਮੇਰੇ ਪੇਟ 'ਚ ਦਰਦ ਹੈ, ਉਹਨੂੰ ਇਹ ਨਹੀਂ ਪਤਾ ਵੀ ਮੇਰੇ ਗੁਰਦੇ ਖਰਾਬ ਹੈ, ਮੇਰੇ ਜਿਹੜੀ ਹੈਗੀ ਆ ਖਾਣੇ ਵਾਲੀ ਆਂਤੜੀਆਂ ਖਰਾਬ ਹੈ ਜਾਂ ਕੋਈ ਹੋਰ ਬਿਮਾਰੀ ਹੈ। ਤੇ ਉਹਨੂੰ ਸਮਝ ਨਹੀਂ ਆਉਂਦੀ ਵੀ ਮੈਂ ਜਾਣਾ ਕਿੱਥੇ ਆ, ਮੈਂ ਕਿਹੜੇ ਕਮਰੇ 'ਚ ਜਾਣਾ। ਇੱਥੋਂ ਮਰੀਜ਼ ਕਹਿ ਦਿੰਦੇ ਆ। ਅੱਛਾ, ਫਿਰ ਉੱਥੇ ਜਾਂਦਾ ਬੰਦਾ, ਕਿਸੇ ਬੰਦੇ ਨੂੰ ਕੋਈ ਡਾਕਟਰ ਕਹਿ ਦਿੰਦਾ ਕਿ ਤੁਹਾਡਾ ਆਪਰੇਸ਼ਨ ਹੋਣਾ। ਇੱਕ ਤਾਂ ਮਰੀਜ਼ ਪਹਿਲਾਂ ਹੀ ਘਬਰਾਇਆ ਹੁੰਦਾ, ਫਿਰ ਉਹਨੂੰ ਕਹਿ ਦੇ ਵੀ ਤੇਰਾ ਆਪਰੇਸ਼ਨ ਹੋਣਾ, ਉਹ ਹੋਰ ਘਬਰਾ ਜਾਂਦਾ। ਅੱਛਾ, ਉਹਨੇ ਪਹਿਲਾਂ ਟੈਸਟ ਵੀ ਕਰਾਉਣੇ ਆ, ਉਸ ਤੋਂ ਬਾਅਦ ਉਹਨੇ ਮੈਡੀਕਲ ਫਿਟਨੈਸ ਲੈਣੀ ਹੈ, ਫਿਰ ਉਹਨੇ ਐਨਸਥੀਸੀਆ ਦੀ ਫਿਟਨੈਸ ਲੈਣੀ ਹੈ। ਇਹ ਸਾਰੇ ਕੰਮ ਸਾਡਾ ਸਟਾਫ ਕਰਾ ਕੇ ਦੇਗਾ। ਇਹਦੇ ਨਾਲ ਨਾਲ ਜਿਹੜਾ ਡਾਕਟਰ ਪੇਸ਼ੈਂਟ ਰਿਲੇਸ਼ਨਸ਼ਿਪ ਹੈ, ਉਹ ਇਹਦੇ ਨਾਲ ਹੋਰ ਅੱਛੇ ਹੋਣਗੇ, ਕਿਉਂਕਿ ਜਦੋਂ ਸਾਡੇ ਡਾਕਟਰਸ, ਨਰਸਸ ਜਾ ਕੇ ਉਹਨਾਂ ਦੀ ਮਦਦ ਕਰਨਗੇ, ਉਹਨਾਂ ਦੇ ਆਪਸ ਦੇ ਵਿੱਚ ਰਿਸ਼ਤੇ ਵੀ ਬਿਹਤਰ ਹੋਣਗੇ, ਜ਼ਿਆਦਾ ਕੋਰਡੀਅਲ ਹੋਣਗੇ। ਸੋ ਇਹਦੇ ਬਹੁਤ ਸਾਰੇ ਬੈਨੀਫਿਟਸ ਹੋਣਗੇ। ਇਹ ਸਾਡਾ ਇੱਕ ਪਾਇਲਟ ਪ੍ਰੋਜੈਕਟ ਹੈ ਤੇ ਡਾਕਟਰ ਸੀਮਾ, ਡਾਕਟਰ ਦੀਪਾਲੀ ਜਿਹੜੇ ਇਹ ਇੱਥੇ ਟੀਚਰਸ ਵੀ ਆ ਤੇ ਇਹਦੇ ਨਾਲ ਨਾਲ ਇਹ ਹਸਪੀਟਲ ਐਡਮਿਨਿਸਟ੍ਰੇਸ਼ਨ ਦੇ ਐਕਸਪਰਟ ਵੀ ਆ, ਤੇ ਇਹਨਾਂ ਦੀ ਐਕਸਪਰਟੀਜ਼ ਦਾ ਵੀ ਫਾਇਦਾ ਹੋਏਗਾ। ਜਿਹੜੇ ਬੱਚੇ ਹੈਗੇ ਆ, ਉਹਨਾਂ ਦੇ ਵਿੱਚ ਕੰਪੈਸ਼ਨ, ਐਮਪਥੀ, ਜੋ ਇੱਕ ਨਰਸਿੰਗ ਤੇ ਮੈਡੀਕਲ ਸਟੂਡੈਂਟ ਚਾਹੀਦੀ ਹੁੰਦੀ ਆ, ਜਦੋਂ ਸੇਵਾ ਕਰਨਗੇ। ਇਸ ਤੋਂ ਸਿਵਾਏ ਜਿਹੜੇ ਆਰਟਸ ਕਾਲਜ ਵਿੱਚ ਪੜ੍ਹਦੇ, ਅਸੀਂ ਉਹਨਾਂ ਨੂੰ ਬੈਚਸ ਵਿੱਚ ਬੁਲਾਵਾਂਗੇ। ਉਹ ਆ ਕੇ ਇੱਥੇ ਹਸਪੀਟਲ ਦੇ ਵਿੱਚ ਸਾਡੇ ਨਾਲ ਇੰਟਰਨਸ਼ਿਪ ਕਹਿੰਦੇ ਆ ਉਹਨੂੰ, ਇੰਟਰਨਸ਼ਿਪ ਕਰਨਗੇ। ਉਹਨਾਂ ਬੱਚਿਆਂ ਦੇ ਵਿੱਚ ਵੀ ਨਾਲ ਅਸੀਂ ਉਹਨਾਂ ਨੂੰ ਫਸਟ ਏਡ ਦੀ ਟ੍ਰੇਨਿੰਗ ਦੇਵਾਂਗੇ।
ਸਰ, ਕਿੰਨਾ ਕੁ ਖਰਚਾ ਆ ਚੁੱਕਿਆ ਇਹਦੇ ਉੱਪਰ ਜਿਹੜਾ ਇੱਕ?
ਇਹ ਪੰਜਾਬ ਕਿੰਗਸ ਨੇ ਸਾਨੂੰ ਬਣਾ ਕੇ ਦਿੱਤਾ ਸਾਰਾ, ਆਪਰੇਟ ਅਸੀਂ ਕਰਾਂਗੇ। ਸੋ ਸਾਰੀ ਕਾਸਟ ਉਹਨਾਂ ਨੇ ਬੀਅਰ ਕੀਤੀ ਹੈ, ਇਹਦੀ ਕੰਸਟਰਕਸ਼ਨ ਸਾਰੀ ਕਾਸਟ ਹੈ। ਪੰਜਾਬ ਕਿੰਗਸ ਜਿਹੜੇ ਹੈਗੇ ਉਹਨਾਂ ਦਾ ਮੈਂ ਧੰਨਵਾਦ ਕਰਦਾ। ਇਹ NGO ਨੇ ਬਹੁਤ ਅੱਛੀ ਐਗਜ਼ਾਮਪਲ ਸੈੱਟ ਕੀਤੀ ਹੈ ਔਰ ਸਾਡੇ ਪਟਿਆਲਾ ਹੈਲਥ ਫਾਊਂਡੇਸ਼ਨ ਤੇ ਬਹੁਤ ਸਾਰੇ ਸਕੂਲ ਤੇ ਦੂਜੇ ਬੰਦੇ ਉਹ ਆਲਰੇਡੀ ਮੈਨੂੰ ਕੱਲ੍ਹ ਆ ਕੇ ਮਿਲ ਕੇ ਗਏ ਆ ਕਿ ਅਸੀਂ ਇਹਦੇ ਉੱਪਰ ਡਾਕਟਰਸ ਵਾਸਤੇ, ਨਰਸਸ ਵਾਸਤੇ ਇੱਕ ਵਧੀਆ ਕੈਫੇਟੇਰੀਆ ਬਣਾ ਦਿੰਦੇ ਆ। ਇੱਕ ਅਸੀਂ ਜਿਹੜਾ ਉੱਧਰ ਤੁਹਾਡਾ ਜਿੱਥੇ ਇੱਕ ਮਿਲਕ ਦਾ ਹੈਗਾ ਬੂਥ ਇਹਨਾਂ ਦਾ, ਉਹਦੇ ਨਾਲ ਪੇਸ਼ੈਂਟਸ ਵਾਸਤੇ ਵੀ ਇੱਕ ਜਿਹੜੀ ਹੈਗੀ ਅਲਟਰਾ ਮਾਡਰਨ, ਜਿਹੜੀ ਸਾਫ਼ ਸੁਥਰੇ ਖਾਣੇ ਦੀ, ਜਿੱਥੇ ਬਹੁਤ ਵਧੀਆ ਖਾਣਾ, ਜਿਹੜਾ ਸ਼ੂਗਰ ਦੇ ਮਰੀਜ਼ ਨੂੰ ਕੀ ਖਾਣਾ ਚਾਹੀਦਾ, ਬਲੱਡ ਪ੍ਰੈਸ਼ਰ ਦੇ ਮਰੀਜ਼ ਨੂੰ ਜੇ ਗੁਰਦੇ ਖਰਾਬ ਹੈ ਤਾਂ ਕੀ ਖਾਣਾ, ਉਹ ਸਾਰੀ ਜਿਹੜੀ ਉਹਦੇ ਚ ਗਾਈਡੈਂਸ ਵੀ ਹੋਏਗੀ, ਫੂਡ ਵੀ ਅਵੇਲੇਬਲ ਹੋਏਗਾ ਔਰ ਬਹੁਤ ਰੀਜ਼ਨੇਬਲ ਰੇਟ ਤੇ ਹੋਏਗਾ।
ਪੰਜਾਬ 'ਚ ਹੋਰ ਕਿਹੜੇ ਕਿਹੜੇ ਹਸਪਤਾਲ 'ਚ ਸੁਵਿਧਾ ਦੇ ਰਹੇ ਇਸ ਟਾਈਮ?
ਇਹ ਸਾਰੇ ਜ਼ਿਲ੍ਹਾ ਹਸਪਤਾਲਾਂ 'ਚ ਬਣੇਗਾ, ਉਸ ਤੋਂ ਬਾਅਦ ਸਾਰੇ ਸਬ ਡਿਵੀਜ਼ਨ ਹਸਪਤਾਲਾਂ 'ਚ ਬਣੇਗਾ।
ਸਰ, ਮਰੀਜ਼ਾਂ ਨਾਲ ਵੀ ਗੱਲ।
ਸਰ, ਮਰੀਜ਼ਾਂ ਨਾਲ ਵੀ ਮੁਲਾਕਾਤ ਕੀਤੀ ਹੈ ਕਿ ਕੀ ਰਿਸਪੌਂਸ ਰਿਹਾ ਇਹਨਾਂ ਦਾ?
ਦੇਖੋ, ਪੇਸ਼ੈਂਟਸ ਖੁਸ਼ ਹੈ, ਨਹੀਂ ਤਾਂ ਪੇਸ਼ੈਂਟ ਇੱਥੇ ਬਾਹਰ ਬੈਠੇ ਹੁੰਦੇ ਸੀ ਐਮਰਜੈਂਸੀ ਦੇ, ਜਾਂ ਧੁੱਪ ਜਾਂ ਦਰਖਤ ਥੱਲੇ ਬੈਠੇ ਹੁੰਦੇ ਸੀ। ਹੁਣ ਅੰਦਰ ਏਅਰ ਕੰਡੀਸ਼ਨ ਐਨਵਾਇਰਮੈਂਟ 'ਚ ਬੈਠੇ ਆ ਲੋਕ, ਦਵਾਈ ਆਰਾਮ ਨਾਲ ਬੈਠੇ ਹੋਏ, ਆਪਣੀ ਬਾਰੀ ਸਿਰ ਉਹਨਾਂ ਦਾ ਟੋਕਨ ਆਉਂਦਾ ਤੇ ਆਪਣੀ ਦਵਾਈ ਲੈਂਦੇ।
ਸਰ, ਮੈਡੀਸਨ ਕਿਹੜੀ ਕਿਹੜੀ ਅਵੇਲੇਬਲ ਹੋਣਗੀਆਂ?
ਮੈਡੀਸਨ ਇੱਥੇ ਸਾਰੀਆਂ ਅਵੇਲੇਬਲ ਹੋਣਗੀਆਂ A to Z। ਹੌਲੀ ਹੌਲੀ ਜਿਹੜੀਆਂ ਸਾਰੀਆਂ ਅਪਲਾਈਐਂਸਸ ਆ, ਕਿਸੇ ਨੇ ਗੋਡੇ ਬਦਲਨੇ ਆ, ਕਿਸੇ ਦੇ ਸਟੈਂਟ ਪੈਣਾ, ਉਹ ਵੀ ਸਾਰਾ ਇੱਥੇ ਅਵੇਲੇਬਲ ਹੋ।
ਸਰ, ਕਈ ਮਰੀਜ਼ਾਂ ਨੂੰ ਬਾਹਰ ਤੋਂ ਡਾਕਟਰ।
ਦੇਖੋ, ਅਜੇ ਅਸੀਂ ਸੈਕੰਡਰੀ ਕੇਅਰ ਦੇ ਵਿੱਚ 100% ਮੈਡੀਸਿਨ ਫ੍ਰੀ ਹੈ, ਪ੍ਰਾਇਮਰੀ ਕੇਅਰ 'ਚ 100% ਮੈਡੀਸਿਨ ਫ੍ਰੀ ਹੈ, ਜਿਹੜੀ ਸਾਡੀ ਐਸੈਂਸ਼ੀਅਲ ਡਰੱਗ ਲਿਸਟ ਹੈ। ਇੱਥੇ ਅਸੀਂ ਐਮਰਜੈਂਸੀ 'ਚ ਇੰਟਰੋਡਿਊਸ ਕੀਤਾ ਇਹ, ਤੇ ਹੁਣ ਜਦੋਂ ਸਾਡਾ 10 ਲੱਖ ਦਾ ਬੀਮਾ ਆ ਗਿਆ, ਫਿਰ ਸਾਰਾ ਕੁਝ ਹੀ ਫ੍ਰੀ ਹੋਣਾ। ਉਹ ਇਸੇ ਡਰੱਗ ਸਟੋਰ ਤੋਂ ਮਿਲੇਗਾ, ਉਹਨਾਂ ਨੂੰ ਪੈਸੇ ਨਹੀਂ ਦੇਣੇ ਪੈਣਗੇ। ਇਹ ਹਸਪੀਟਲ ਵਾਲੇ ਉਹਨਾਂ ਨੂੰ ਦਵਾਈ ਦੇ ਦੇਣਗੇ ਤੇ ਉਹਦੇ ਤੋਂ ਕਲੇਮ ਕਰਨਗੇ ਸਰਕਾਰ ਤੋਂ ਪੈਸੇ।